ਜਾ ਰਿਹਾ ਹੈ। ਟੀਮਾਂ ਗਰਾਊਂਡ ਦੇ ਵਿੱਚ ਨੇ। ਮੈਂ ਬੇਨਤੀ ਕਰਦਾ ਜਿਹੜੀਆਂ ਟੀਮਾਂ ਜਿੱਤੀਆਂ ਨੇ ਬਾਈ ਜੀ, ਉਹ ਬੜਾ ਦੂਰ ਨਾ ਜਾਣ, ਨਾਲ ਦੀ ਨਾਲ ਟਾਈਆਂ ਕੱਢ ਕੇ ਮੈਚ ਜਿਹੜੇ ਕਰਵਾਏ ਜਾਂਦੇ ਨੇ।
ਲਓ ਸਾਹਮਣੇ ਜਿਹੜਾ ਮੁਕਾਬਲਾ ਸ਼ੁਰੂ ਹੋ ਗਿਆ ਇਸ ਵਕਤ ਭਿੰਡਰਾਂ ਦੀ ਟੀਮ ਜਿਹੜੀ ਹੈ, ਇਹ ਟੀਮ ਗੁਰੂ ਘਰ ਵਾਲੇ ਪਾਸੇ ਭਿੰਡਰਾਂ ਦੀ ਟੀਮ ਹੈ। ਭਿੰਡਰਾਂ ਦੇ ਚਾਰ ਜਾਫੀ ਪੂਰੀ ਤਿਆਰੀ ਵਿੱਚ ਖੜੇ ਆ। ਆ ਜੱਗੇ ਜੌੜੇ ਦੇ ਪਰਿਵਾਰ ਵਿੱਚੋਂ ਸੁੱਖਾ ਭਿੰਡਰਾਂ ਵਾਲਾ ਆਏ। ਲਓ ਸਾਹਮਣੇ ਆਤਾ ਸ਼ਿਕਾਰੀ ਆ ਮੁੰਡਾ, ਵੀ ਸਿਰੇ ਦੇ ਸ਼ਿਕਾਰੀ ਅਸੀਂ ਢਾਉਣਾ ਜਾਣਦੇ, ਉੜਦੇ ਪਰਿੰਦਿਆਂ ਨੂੰ ਲਾਉਣਾ ਜਾਣਦੇ, ਚੋਟੀ ਦੀਆਂ ਚੋਟੀ ਦੀਆਂ ਚੋਟੀ ਦੀਆਂ ਰੇਡਰਾਂ ਨੂੰ ਢਾਉਣਾ ਜਾਣਦੇ, ਆਤੇ ਸ਼ਿਕਾਰੀਆਂ ਨੂੰ ਲਾਉਣਾ ਜਾਣਦੇ। ਲਓ ਚਰਨੇ ਦਾ ਮੁੰਡਾ ਏ, ਕਹਿੰਦੇ ਇੰਗਲੈਂਡ ਦੇ ਜਾ ਬੈਠਾ ਇਹਦਾ ਪਿਤਾ, ਜਿਹਨੇ ਬਹੁਤ ਤਕੜੀ kabaddi ਖੇਡੀ, ਚਰਨੇ ਭਿੰਡਰਾਂ ਵਾਲੇ ਦਾ ਮੁੰਡਾ ਰਮਨਾ ਭਿੰਡਰਾਂ ਵਾਲਾ। ਫਿਰ ਵਾਧਾ ਤੇ ਸੁੱਖਾ ਦਾਸ ਦੀ ਗੱਲ ਕਰਨਗੇ।
ਲਓ ਭਿੰਡਰਾਂ ਵਾਲਾ ਰਮਨ ਮੇਰੇ ਵੀਰੋ kabaddi ਪਾ ਰਿਹਾ ਹੈ। ਉਧਰ ਜੱਸੇ ਨਾਲ ਹੱਥ ਜੋੜੀਆਂ ਹੋ ਗਈਆਂ ਨੇ, ਮੇਣੋ ਮੇਣੀ ਹੋਈ ਜਵਾਨੀ, ਓਏ ਲੱਗਿਆ ਹੋਇਆ ਜੱਫਾ ਕਿ ਫੜੀ ਬੇਬੇ ਮੁੰਡਾ ਟੁੱਕ ਵੇਖ ਲੈਣ ਦੇ ਨਹੀਂ, ਜਿਹੜਾ ਮਿੱਟੀ 'ਚ ਗੁੱਥ ਮਗੁੱਥਾ ਹੋਈ ਜਾਵੇ। ਇਹ ਆ ਮੁੰਡਾ ਸਰਪੰਚਾਂ ਦਾ। ਲਾਲੀ ਲਾਲ ਦੁਪੱਟਾ ਲੈ ਕੇ ਬਣ ਗਈ ਲਾਲ ਪਰੀ ਵਰਗੀ। ਮੁੰਡੇ ਨੇ ਕਮਾਲ ਕਰ ਦਿੱਤੀ ਮੇਰੇ ਵੀਰੋ, ਜੱਫਾ ਲਾ ਕੇ ਆਪਣੀ ਟੀਮ ਦੇ ਲਈ ਇੱਕ ਅੰਕ ਦਾ ਵਾਧਾ ਕਰ ਦਿੱਤਾ ਹੈ। ਲਓ ਆ ਗਿਆ ਸੋਨਾ ਸਨੇਰਾ ਵਾਲਾ ਮੇਰੇ ਵੀਰੋ kabaddi ਪਾਉਣ ਦੇ ਲਈ ਅੱਗੇ ਵਾਧਾ ਹੋਇਆ ਕਿ ਜਿਹਦੇ ਪੱਟਾਂ ਵਿੱਚ ਜ਼ੋਰ, ਜਿਹਦੇ ਡੌਲਿਆਂ 'ਚ ਜਾਨ ਹੋਵੇ, ਖੇਡਦਾ kabaddi ਉਹਨੂੰ ਆਪਣੇ ਤੇ ਮਾਣ ਹੋਵੇ, ਜਿੱਤਣਾ ਹੈ ਮੈਚ ਜਿਹਦਾ ਇੱਕ ਹੀ ਨਿਸ਼ਾਨਾ ਹੋਵੇ, ਫਿਰ ਇਹੋ ਜਿਹੇ ਗੱਭਰੂ ਦਾ ਸੁਖਿਆ ਹਰ ਦਿਲ ਹੀ ਦੀਵਾਨਾ ਹੋਵੇ। ਲੱਗਿਆ ਹੋਇਆ ਜੱਫਾ।
ਇਹੋ ਜਿਹੇ ਗੱਭਰੂ ਦਾ ਹਰ ਦਿਲ ਹੀ ਦੀਵਾਨਾ ਹੋਵੇ। ਸੁੱਖੇ ਦਾਸ ਦੀ ਗੱਲ ਵੀ ਟਿਕਾਣੇ ਲੱਗੀ ਹੈ। ਅਗਲੀ kabaddi ਫਿਰ ਪਿਸਟਲ ਪਾਉਣ ਦੇ ਲਈ ਵੀ ਪਿਸਟਲ ਤਾਂ ਮਿਲਣ ਬਜ਼ਾਰੋਂ ਜਿਗਰੇ ਨਾਲ ਮਿਲਦੇ ਆ, ਪਿਸਟਲ ਤਾਂ ਮਿਲਣ ਬਜ਼ਾਰੋਂ ਜਿਗਰੇ ਨਾਲ ਮਿਲਦੇ ਆ। ਅਸਲਾਮ ਡੀਰ ਬਹੁਤ ਚੱਕੀ ਫਿਰਦੀ, ਪਰ ਹਿੱਕ ਵਿੱਚ ਗੋਲੀ ਸੂਰਮਾ ਹੀ ਦਾਗਦਾ, ਹਿੱਕ ਵਿੱਚ ਗੋਲੀ ਸੂਰਮਾ ਹੀ ਦਾਗਦਾ। ਲੋ ਪਿਸਟਲ ਦੀ kabaddi, ਪਰ ਫੈਸਲਾ ਗੁਰਜੀਤ ਸਿੰਘ ਕਰਦਾ ਏ ਵੀ ਡਬਲ ਟੈਕ ਦਾ ਲਾਹਾ ਲੈ ਕੇ ਅੰਕ ਗੱਭਰੂ ਆਪਣੀ ਟੀਮ ਦੇ ਹਿੱਸੇ, ਅੰਕ ਭਿੰਡਰਾਂ ਦੀ ਟੀਮ ਦੇ ਹਿੱਸੇ। ਸ਼ੇਰੇ ਦੀ kabaddi ਤੇ ਉਸਤਾਦ ਦੀ ਗੱਲ ਕਰਨਗੇ।
ਲਓ ਸ਼ੇਰਾ kabaddi ਪਾ ਰਿਹਾ ਹੈ ਪੰਜਾਬਲਾਈਵ1.com ਮੇਰੇ ਵੀਰੋ, ਮਾਲਵੇ ਦੀ ਪ੍ਰਸਿੱਧ website ਹੈ, ਅੱਜ ਸਿੱਧਾ ਲਾਈਵ ਦਿਖਾਇਆ ਜਾ ਰਿਹਾ ਹੈ। ਇਹ ਹੈ ਸ਼ੇਰਾ ਸਨੇਰਾ ਵਾਲਾ ਮੇਰੇ ਵੀਰੋ। ਇੱਕ ਪਾਸੇ ਸੁੱਖਾ ਖੜਾ ਹੈ ਮੇਰੇ ਵੀਰੋ, ਜੌੜੇ ਦਾ ਪੁੱਤਰ, ਤੇ ਦੂਜੇ ਪਾਸੇ ਵੇਖੋ ਕੌਣ ਡਾਜ ਮਾਰਦਾ ਹੈ। ਇੱਧਰ ਮੇਰੇ ਵੀਰੋ ਆਵਾਜ਼ਾਂ ਵੱਜ ਰਹੀਆਂ ਨੇ। ਲਓ ਇੱਕ ਪਾਸੇ ਰਾਜੂ ਹੈ, ਇਹਨੂੰ ਰਾਜੂ ਰਾਜੂ ਕਹਿੰਦੇ ਨੇ, ਮੇਰੇ ਦਿਲ ਤੇ ਰਾਜ ਜੋ ਕਰਦਾ ਹੈ, ਮੇਰੇ ਦਿਲ ਤੇ ਰਾਜ ਜੋ ਕਰਦਾ ਹੈ ਮੇਰੇ ਵੀਰੋ। ਖੋਸਾ ਕੋਟਲਾ ਪਿੰਡ ਸੱਚਖੰਡ ਵਾਸੀ ਸੰਤ ਬਾਬਾ ਫਤਿਹ ਸਿੰਘ ਜੀ ਦਾ। ਗੁਰਜੀਤ ਸਿੰਘ 17 ਤਰੀਕ ਨੂੰ ਰੌਣਕਾਂ ਲੱਗਣੀਆਂ। ਨਿਰਮਲ ਤੂਰ ਜੀ ਸਾਡੇ ਸੱਦੇ ਦੇ ਰਹੇ ਨੇ ਪ੍ਰਧਾਨ ਸਾਹਿਬ, ਇਹ ਆ ਪਿਸਟਲ ਮੇਰੇ ਵੀਰੋ kabaddi ਪਾ ਰਿਹਾ ਕਿ ਖਿਡਾਰੀ ਚੁੱਕ ਕੇ ਕੱਖਾਂ ਤੋਂ ਲੱਖਾਂ ਦੇ ਵਿੱਚ ਕਰਤੇ, ਖੇਡ kabaddi ਵਿੱਚ ਜਿਨ੍ਹਾਂ ਦੇ ਪੂਰੇ ਚਰਚੇ। ਇਹ ਆ ਪਿਸਟਲ ਮੇਰੇ ਵੀਰੋ kabaddi ਪਾ ਰਿਹਾ। ਦੇਖੋ ਕੌਣ ਕੌਣ, ਵਾਹ ਓਏ ਸੱਜਣਾ, ਇਹ ਆ ਗਾਬਾ ਸਨੇਰਾ ਵਾਲਾ।
ਲਓ ਸਾਹਮਣੇ ਅਗਲੀ kabaddi ਪਾਉਣ ਦੇ ਲਈ ਅਮਨ ਸੰਧੂ। ਆਓ ਵੇਖਦੇ ਹੀ ਵਧਿਆ ਹੋਇਆ kabaddi ਦੇ ਖੇਡ ਮੈਦਾਨ 'ਚ, ਗੁੰਦਿਆ ਸਰੀਰ ਗੱਭਰੂ ਦਾ, ਸਾਂਭਿਆ ਹੋਇਆ ਸਰੀਰ ਹੈ। ਔਰ ਰੱਖ ਸਾਂਭ ਕੇ ਜਵਾਨੀ ਤੇਰੇ ਕੰਮ ਆਊਗੀ, ਚਿੱਠੀ ਖੰਡੇ 'ਚ ਦਵਿੰਦਰਾ ਬਰੰਗ ਆਊਗੀ। ਖਾਦੇ ਨੇ ਬਦਾਮ ਜੀ ਨੇ ਮੰਗਲਾ, ਉਸੇ ਨੇ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ ਤੇ ਖਾਧੀਆਂ ਖੁਰਾਕਾਂ ਕੰਮ ਆਉਣੀਆਂ। ਆਪਣੇ ਸਰੀਰ ਬਾਝੋਂ ਸੱਜਣੋ ਨਹੀਂ ਕਿਸੇ ਨੇ ਨਹੀਂ ਲੱਗੀਆਂ ਨਿਭਾਉਣੀਆਂ। ਆਪਣੇ ਸਰੀਰ ਬਾਝੋਂ ਸੱਜਣੋ ਕਿਸੇ ਨੇ ਨਹੀਂ ਲੱਗੀਆਂ ਨਿਭਾਉਣੀਆਂ। ਅਗਲੀ kabaddi ਫਿਰ ਭਿੰਡਰਾਂ ਵਾਲਾ ਇਸ ਵਕਤ ਰਮਨ kabaddi ਪਾਉਣ ਦੇ ਲਈ ਵਧਿਆ ਹੋਇਆ kabaddi ਦੇ ਖੇਡ ਮੈਦਾਨ 'ਚ। ਇੱਕ ਪਾਸੇ ਖੜਾ ਏ ਕਹਿੰਦੇ ਉਹ ਚਗਾਵਾਂ ਵਾਲਾ ਮੁੰਡਾ ਲਾਲੀ, ਪਰ ਦੂਸਰੇ ਪਾਸੇ ਬਰਨਾਲੇ ਵਾਲਾ। ਹੁਣ ਕੌਣ ਕੁਛ ਵੱਖਰੀ ਗੱਲ ਕਰਦਾ ਏ? ਲਓ ਸਾਹਮਣੇ ਜੱਗਾ ਬਰਨਾਲੇ ਪਿੰਡ ਦਾ ਏ। ਇੱਕ ਬਰਨਾਲਾ ਜ਼ਿਲ੍ਹਾ ਆਪਣਾ, ਇੱਕ ਜ਼ਿਲ੍ਹਾ ਬਰਨਾਲਾ ਏ, ਇਹ ਬਰਨਾਲਾ ਪਿੰਡ ਐ ਇਸ ਮੁੰਡੇ ਦਾ। ਜੀਰੇ ਦੇ ਲਾਗੇ, ਜੀਰੇ ਤੋਂ 2 ਕਿਲੋਮੀਟਰ ਦੀ ਦੂਰੀ ਤੇ ਛੋਟਾ ਜਿਹਾ ਪਿੰਡ ਆ ਬਰਨਾਲਾ। ਜੱਗੇ ਨੇ ਟਰਾਈ ਕੀਤੀ ਬਰਨਾਲੇ ਵਾਲੇ ਨੇ ਤੇ ਕਰ ਵੀ 10 ਗੱਲ ਇਸ ਮੁੰਡੇ ਦੇ ਬਈ।
ਲਓ ਸਾਹਮਣੇ ਕਹਿੰਦੇ ਸੋਨੇ ਦਾ ਸਨੇਰ ਪਿੰਡ ਆ, ਜਿਸ ਪਿੰਡ ਦਾ ਰਾਜੂ ਮੇਰੇ ਵੀਰੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟੀਮ ਦੇ ਲਈ ਹਰ ਸਾਲ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਖੇਡਦਾ ਹੈ। ਇਧਰ ਪਿਸਟਲ kabaddi ਪਾ ਰਿਹਾ ਕਿ ਟੱਪ ਵਿੱਚ ਹੋਵੇ ਪਿਸਟਲ, ਦੁਸ਼ਮਣ ਕੋਲੋਂ ਡਰੀਏ ਨਾ, ਬਣਨਾ ਹੋਵੇ ਸ਼ੇਰ, ਰੀਸ ਗਿੱਦੜਾਂ ਦੀ ਕਰੀਏ ਨਾ, ਰੇਡਰ ਬਣ ਜਾ, ਜਾਫੀ ਬਣ ਜਾ, ਬਣ ਜਾ ਜੋ ਤੇਰਾ ਦਿਲ ਕਹਿੰਦਾ, ਪਰ ਯਾਰ ਕਿਸੇ ਦਾ ਦਿਲ ਨਾ ਤੋੜੀ। ਸੁਖਿਆ ਰੱਬ ਦਿਲਾਂ ਵਿੱਚ ਰਹਿੰਦਾ ਹੈ, ਸੁਖਿਆ ਰੱਬ ਦਿਲਾਂ ਵਿੱਚ ਰਹਿੰਦਾ ਹੈ,
ਸੁਖਿਆ ਰੱਬ ਦਿਲਾਂ ਵਿੱਚ ਰਹਿੰਦਾ ਹੈ। ਵਾਕਿਆ ਸੱਚ ਵੀ ਰੱਬ ਦਿਲਾਂ ਵਿੱਚ ਵਸਦਾ ਏ। ਅਗਲੀ kabaddi ਫਿਰ ਸ਼ੇਰਾ ਵੇਖਦੇ ਵੀ ਪਾਉਣ ਦੇ ਲਈ ਵਧਿਆ ਹੋਇਆ ਵੀ ਤੜਕੇ ਉੱਠ ਕੇ ਰੇਸਾਂ ਲਾ ਕੇ ਮੁੰਡੇ ਨੇ ਸਿਹਤ ਬਣਾਈ ਹੈ ਤੇ ਪਹਿਲਵਾਨ ਅਖਵਾਉਣਾ ਸਭ ਤੋਂ ਕਠਿਨ ਕਮਾਈ ਹੈ। ਮਾੜਾ ਕਿੱਥੋਂ ਸਹਿਲੂ ਹੂਰੇ ਪਏ ਜਵਾੜਿਆਂ ਤੇ, ਜੇ ਖਾਧੀ ਹੋਵੇ ਖੁਰਾਕ ਸੁੱਖਾ ਜੀ ਫਿਰ
ਰੰਗ ਦਿਖਾਉਂਦੀ ਖਾੜਿਆਂ ਤੇ। ਲਾਓ ਸੁੱਖਾ ਹੈ ਮੇਰੇ ਵੀਰੋ, ਸੁੱਖੇ ਨੇ ਜੱਫਾ ਲਾ ਦਿੱਤਾ ਹੈ। ਤੇ ਉਧਰ ਬਲਜਿੰਦਰਾ ਭਿੰਡਰ ਯੂਕੇ ਵਾਲਾ, ਇਹ ਸੁੱਖੇ ਦੇ ਲਈ ਇੱਕ 100 ਦੇ ਮਾਣ ਹੈ ਮੇਰੇ ਵੀਰੋ, ਇੱਕ 100 ਦੇ ਮਾਣ ਸੁੱਖੇ ਦੇ ਲਈ ਹੈ। ਲਓ ਸਾਹਮਣੇ ਰਮਣਾ ਆ ਗਿਆ ਭਿੰਡਰਾਂ ਵਾਲਾ ਮੇਰੇ ਵੀਰੋ kabaddi ਪਾਉਣ। ਗੱਲਾਂ ਭਿੰਡਰਾਂ ਦੇ ਸ਼ੀਰੇ ਦੀਆਂ ਚੱਲਦੀਆਂ ਰਹੀਆਂ ਮੇਰੇ ਵੀਰੋ, ਬੜੀ ਟਾਪ kabaddi ਖੇਡੀ ਮਾਂ ਦੇ ਪੁੱਤ ਨੇ। ਅੱਜ ਯਾਦਾਂ ਆਉਂਦੀਆਂ ਉਹਨਾਂ ਦੀਆਂ, ਚਾਹੇ ਘਕਨੇ ਦੀ ਗੱਲ ਹੋਵੇ ਪੱਡੂ ਵਾਲੀਏ ਦੀ, ਪੁਰੇ ਵਾਲ ਮਾਣ ਕਰਦੇ ਸੀ ਸੋਨੀ। ਇੱਥੇ ਰੱਖ ਮੁੰਡਾ ਸਨੇਰਾ ਵਾਲਾ, ਸਨੇਰਾ ਵਾਲਾ, ਕੰਤਾ ਕੰਤਾ ਕੰਤਾ, ਵਾਹ ਓਏ ਸੱਜਣਾ।
ਐ ਸੁੱਧ ਗਿੱਟਾ ਆਇਆ ਹੱਥ ਦੇ ਵਿੱਚ। ਵਾਹ!
ਲਓ, ਸਾਹਮਣੇ ਸ਼ਾਨਦਾਰ ਜਫਾ ਲਾ ਕੇ ਬੱਲੇ ਬੱਲੇ ਕਰਵਾ ਗਿਆ ਗੱਭਰੂ। ਅਗਲੀ kabaddi ਪਾਉਣ ਦੇ ਲਈ ਸਾਹਮਣੇ ਫਿਰ ਅਮਨ ਸੰਧੂ ਵਾਧਾ ਹੋਇਆ kabaddi ਦੇ ਖੇਡ ਮੈਦਾਨ 'ਚ। ਅੱਜ ਦਾ ਟੂਰਨਾਮੈਂਟ ਸਾਰੀ ਦੁਨੀਆ ਦੇ ਵਿੱਚ, ਸਾਰੇ ਵਰਲਡ ਦੇ ਵਿੱਚ ਕਹਿੰਦੇ ਕੱਲੀ ਕੱਲੀ kabaddi ਪਹੁੰਚਦੀ ਕਰ ਰਹੇ ਆ। ਪੰਜਾਬਲਾਈਵ1.com ਦੀ ਟੀਮ ਪੁੱਜੀ ਹੋਈ ਹੈ। ਸਾਡੇ ਵੀਰ ਹੈਪੀ ਹੁਣੀ ਅੱਜ ਦੇ ਟੂਰਨਾਮੈਂਟ ਨੂੰ ਸਾਰੀ ਦੁਨੀਆ ਵਿੱਚ ਲਾਈਵ ਕਰ ਰਹੇ ਆ। ਆਪਾਂ ਦਿਲੋਂ ਸਤਿਕਾਰ ਕਰਦੇ ਆ। ਇਸ website ਨੂੰ ਸਪਾਂਸਰ ਕਰਦੇ ਭਾਈ ਪਿੰਦਾ ਕੋਟਲਾ, ਮੇਹਰ ਸਿੰਘ ਵਾਲਾ, ਗੁਰਵਿੰਦਰ ਬਰਾੜ, ਜਗਦੀਪ ਬਰਾੜ ਜੀ ਔਰ ਜਗਤਾਰ ਮੱਲ ਕੇ, ਸਾਰੇ ਭਰਾਵਾਂ ਦਾ ਆਪਾਂ ਦਿਲੋਂ ਸਤਿਕਾਰ ਕਰਦੇ ਆ। ਅੱਜ ਦਾ ਟੂਰਨਾਮੈਂਟ ਸਾਰੀ ਦੁਨੀਆ ਵਿੱਚ ਪੰਜਾਬਲਾਈਵ1.com ਦੀ ਟੀਮ ਪੁੱਜੀ ਹੋਈ ਆ, ਦੁਨੀਆ 'ਚ ਲਾਈਵ ਕਰ ਰਹੀ ਹੈ। ਅਗਲੀ kabaddi ਫਿਰ ਭਿੰਡਰਾਂ ਵਾਲੇ ਤੇ ਗੱਲ ਸੁੱਖਾ ਜੀ ਕਰਨਗੇ।
ਵਾਹ, ਪਿਸਟਲ ਆ ਗਿਆ ਫੇਰ ਮੇਰੇ ਵੀਰੋ ਵਰਿੰਦਰ kabaddi ਪਾਉਣ ਦੇ ਲਈ। ਕੀ ਕਰਨਾ ਕੋਲੇ ਪਿਸਟਲ ਜੇ ਕਦੇ ਚਲਾ ਕੇ ਦੇਖਿਆ ਨਾ, ਕਿ ਦੱਸੂ ਪੈਗ ਦੇ ਬਾਰੇ ਜਿਹਨੇ ਲਾ ਕੇ ਦੇਖਿਆ ਨਾ। ਓਏ ਬਹੁਤਾ ਗੱਜਣ ਵਾਲੇ ਕਿਸੇ ਦੇ ਮਾਰਿਆ ਨਹੀਂ ਕਰਦੇ, ਜਿਹੜੇ ਜਿੱਤਾਂ ਦੇ ਸ਼ੌਂਕੀ ਆ ਸੁਖਿਆ ਉਹ ਹਾਰਿਆ ਨਹੀਂ ਕਰਦੇ, ਉਹ ਹਾਰਿਆ ਨਹੀਂ ਕਰਦੇ। ਇਹ ਅੰਕ ਲੰਗੇਣੀਏ ਗੁਰਜੀਤ ਨੇ ਦੇ ਦਿੱਤਾ। ਉਧਰ ਅਮਰਜੀਤ ਘਈ ਸ਼ੇਰੇ ਪੰਜਾਬ ਕਲੱਬ ਨਿਊਜ਼ੀਲੈਂਡ ਦਾ ਸਪਾਂਸਰ ਹੈ ਮੇਰੇ ਵੀਰੋ। ਸਾਡਾ ਵੀਰ ਲਾਈਵ ਤਾਰਾਂ ਜੋੜੀ ਬੈਠਾ, ਡਾਕਟਰ ਸਨੀ ਜਨੇਜਾ ਯਾਰਾਂ ਦਾ ਯਾਰ ਹੈ ਮੇਰੇ ਵੀਰੋ। ਨਾਲ ਸਾਹਮਣੇ ਪਈ ਹੋਈ kabaddi ਹੈ, ਦੇਖੋ ਸੋਨੇ ਦੀ ਪਈ kabaddi ਤੇ ਕੌਣ ਦੋ ਹੱਥ ਕਰੇਗਾ। ਇਹ ਆ ਰਾਜੂ, ਰਾਜੂ ਜਿਹਦਾ ਖੋਸਾ ਕੋਟਲਾ ਪਿੰਡ ਹੈ, ਮੀਤੇ ਦਾ ਯਾਰ ਹੈ। ਵਾਹ, ਪੁਆਇੰਟ ਰੇਡਰ ਦਾ ਮੇਰੇ ਵੀਰੋ, ਪੁਆਇੰਟ ਰੇਡਰ ਦੇ ਹਿੱਸੇ ਜੁੜਦਾ ਹੋਇਆ। ਆ ਚੱਲਿਆ ਪਿਸਟਲ, ਪਿਸਟਲ ਮੇਰੇ ਵੀਰੋ kabaddi ਪਾਉਣ ਦੇ ਲਈ ਅੱਗੇ ਵਾਧਾ ਹੋਇਆ।
ਔਰ ਸਾਡਾ ਵੀ ਸੁਖਜੀਤ ਇਟਲੀ ਤੋਂ, ਸੁਖਜੀਤ ਇਟਲੀ ਤੇ ਜਸਕਰਨ ਇਟਲੀ ਤੇ ਲਭਾ ਇਟਲੀ, ਉਹ ਵੀ ਸਾਡੇ ਭਰਾ ਲਾਈਵ ਤੱਕ ਰਹੇ ਆ। ਆਪਾਂ ਦਿਲੋਂ ਸਤਿਕਾਰ ਕਰਦੇ ਆ। ਔਰ ਹਰਮਨ ਸਾਡਾ ਵੀਰ ਰਾਜੇ ਤੋਂ ਵਿਸ਼ੇਸ਼ ਤੌਰ ਤੇ ਪੁੱਜੇ, ਆਪਾਂ ਸਤਿਕਾਰ ਕਰਦੇ ਸਾਰੇ ਵੀਰਾਂ ਦਾ ਜਿੰਨੀਆਂ ਵੀ ਮਾਨਯੋਗ ਸ਼ਖਸੀਅਤਾਂ ਪਹੁੰਚੀਆਂ। ਭੋਲਾ ਬਰਾੜ ਸਾਡਾ ਯਾਰ ਕਹਿੰਦੇ ਕੋਟਲੇ ਵਾਲਾ ਪੁੱਜਿਆ ਹੋਇਆ ਏ, ਕਹਿੰਦੇ ਵੱਡਾ ਆਪਾਂ ਵਧਾਈ ਦੇਵਾਂਗੇ, ਮੁਬਾਰਕਬਾਦ ਦਿੰਦੇ ਔਰ ਸਾਡੇ ਵੀਰ ਬੂਟੇ ਖਾਨ ਨੂੰ, ਇਸ ਇਲਾਕੇ ਦਾ ਪ੍ਰਸਿੱਧ ਬੁਲਾਰਾ ਏ। ਆਉਣ ਵਾਲੇ ਟੂਰਨਾਮੈਂਟ ਤੇ ਐਸੇ ਗਰਾਊਂਡ ਦੇ ਵਿੱਚ ਪਿੰਦਾ ਸਾਡਾ ਵੀਰ ਕੈਨੇਡਾ ਵਾਲਾ ਆਲਮ ਵਾਲੀਆ ਤੇ ਨਾਲ ਸਰਬਾ ਇਟਲੀ ਆਲਮ ਵਾਲੀਆ ਸਾਡਾ ਭਰਾ ਤੇ ਦਵਿੰਦਰ ਹਾਂਗਕਾਂਗ ਤੋਂ ਬੈਠੇ, ਕਹਿੰਦੇ ਇਹ ਐਲਾਨ ਕੀਤਾ ਹੈ ਵੀ ਆਉਂਦੇ ਸਾਲ ਬੂਟੇ ਖਾਨ ਵਧੀਆ ਬੁਲਾਰਾ ਇਸ ਇਲਾਕੇ ਦਾ, ਉਹਦਾ ਵੀ ਵਿਸ਼ੇਸ਼ ਸਨਮਾਨ ਕੀਤਾ ਜਾਊਗਾ।
ਲਓ ਇਧਰ ਪਿਸਟਲ ਆ ਗਿਆ ਹੈ। ਰਾਜੂ ਬੈਟਰੀਆਂ ਵਾਲਾ ਕਹਿੰਦਾ ਵੀ ਮੇਰੇ ਵੀਰੋ 500 ਰੁਪਇਆ ਪਿਸਟਲ ਦੀ ਰੇਟ ਤੇ ਆ, ਨਹੀਂ ਪਿਸਟਲ ਦਾ ਨਹੀਂ ਜਾਫੀ ਦਾ। ਦੇਖੋ ਇੱਕ ਪਾਸੇ ਲਾਲੀ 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 ਤੇ ਰਾਜੂ ਬੈਟਰੀਆਂ ਵਾਲੇ ਵੱਲੋਂ 500 ਰੁਪਏ ਦੇ ਮਾਣ ਮੇਰੇ ਵੀਰੋ ਇਸ ਗੱਭਰੂ ਦੇ ਲਈ ਹੈ। ਜੱਸਾ ਸਮਾਧ ਵਾਲਾ ਪੰਜਾਬਲਾਈਵ1.com ਦੇ ਜ਼ਰੀਏ ਜੁੜਿਆ ਬੈਠਾ ਹੈ। 500 ਰੁਪਇਆ ਪਿਸਟਲ ਦੇ ਲਈ ਹੈ ਬਾਈ ਜੀ। ਕੋਰੇ ਵਾਲਾ ਟੀਮ ਅਗਲੀ ਤੇਰੇ ਕੋਲੇ ਨਿਰਮਲਾ ਕਿਹੜੀ ਹੈ?
ਲਓ ਅਗਲੀ kabaddi,
ਕੋਰੇ ਵਾਲੇ ਦੀ ਟੀਮ ਗਰਾਊਂਡ 'ਚ ਆਵੇ ਬਾਈ ਜੀ।
ਕੋਰੇ ਵਾਲਾ ਤੇ ਸ਼ੂਸ਼ਕ, ਇਹ ਟੀਮਾਂ ਤਿਆਰ ਰਹਿਣਗੀਆਂ। ਕੋਰੇ ਵਾਲਾ ਤੇ ਸ਼ੂਸ਼ਕ ਦੀਆਂ ਟੀਮਾਂ ਨੂੰ ਬੇਨਤੀ ਹੈ। ਲਓ ਅਗਲੀ kabaddi ਪਾਉਣ ਦੇ ਲਈ ਵੀ ਸੱਚ ਪਰਖਿਆ ਲੰਗੇ ਆਣੀਏ ਛਿੰਦੇ ਅਨਪੜ੍ਹ ਦਾ, ਤੇ ਬਿਨਾਂ ਗੱਲ ਤੋਂ ਐਵੇਂ ਕੋਈ ਸੁੱਖਾ ਜੀ ਸਲਾਮ ਨਹੀਂ ਕਰਦਾ। ਦੁਸ਼ਮਣ ਝੁਕਦਾ ਫੇਰ ਜਦੋਂ ਸਿਰ ਪਰਨੇ ਗੱਡੀ ਦਾ। ਮਾਂ ਜਿੰਨਾ ਸਤਿਕਾਰ ਕਰੋ ਇਸ ਖੇਡ kabaddi ਦਾ, ਬਈ ਮਾਂ ਜਿੰਨਾ ਸਤਿਕਾਰ ਕਰੋ ਇਸ ਖੇਡ kabaddi ਦਾ। ਪੰਜਾਬੀਆਂ ਦੀ ਮਾਂ ਖੇਡ kabaddi ਦੀ ਅੱਜ ਰੌਣਕਾਂ ਲੱਗੀਆਂ ਸ਼ਹਿਰ ਬਾਘੇ ਪੁਰਾਣੇ ਵਿੱਚ ਔਰ ਸੱਚਖੰਡ ਵਾਸੀ ਸੰਤ ਬਾਬਾ ਗੁਰਮੇਲ ਸਿੰਘ ਦੀ ਯਾਦ ਲਓ ਸਾਹਮਣੇ ਵੇਖਦਾਂਗੇ ਅੱਜ ਜੁੜੀ ਹੋਈ ਹੈ। ਇਸ ਵਕਤ ਰਮਨਾ ਭਿੰਡਰਾਂ ਵਾਲਾ ਫਿਰ kabaddi ਦੇ ਖੇਡ ਮੈਦਾਨ ਵਿੱਚ ਵੀ ਪਿਓ ਪਰ ਪੂਤ ਪਿਤਾ ਪਰ ਘੋੜਾ, ਬਹੁਤਾ ਨਹੀਂ ਤਾਂ ਥੋੜਾ ਥੋੜਾ, ਪਿਓ ਪਰ ਪੂਤ ਪਿਤਾ ਪਰ ਘੋੜਾ। ਕਹਿੰਦੇ ਰਮਣੇ ਦੇ ਡੈਡੀ ਨੇ ਭਿੰਡਰਾਂ ਵਾਲੇ ਝਰਨੇ ਨੇ ਵੀ ਆਪਦੇ ਸਮੇਂ 'ਚ ਦੁਨੀਆ ਮਨਾਈ ਹੈ। ਜਾਂ kabaddi ਦੇ ਜ਼ਰੀਏ ਇੰਗਲੈਂਡ ਦੇ ਖੇਡ ਮੈਦਾਨ ਤੇ ਰੈਣ ਬਸੇਰੇ ਕੀਤੇ ਆ।
ਵਾਹ,
ਹਾਂ ਸੁੱਖਾ ਜੀ।
ਵਾਕਈ ਕਮਾਲ ਕਰ ਗਿਆ ਰਮਨਾ ਮੇਰੇ ਵੀਰੋ, ਭਿੰਡਰਾਂ ਵਾਲਾ ਅੰਕ ਆਪਣੀ ਟੀਮ ਦੇ ਲਈ ਜੋੜ ਗਿਆ। ਅਗਲੀ kabaddi ਮੁੰਡੇ ਦਾ ਉਮਰੀਆਣਾ ਪਿੰਡ ਹੈ, ਜਿਸ ਪਿੰਡ ਦਾ ਯਾਰ ਬੂਟਾ ਹੈ ਮੇਰੇ ਵੀਰੋ, ਇਹ ਹੈ ਰਮਨ ਸੰਧੂ ਮੇਰੇ ਵੀਰੋ kabaddi ਪਾ ਰਿਹਾ। ਉਧਰ ਅਜਮੇਰ ਆਲਮ ਵਾਲੀਆ ਕਹਿੰਦਾ ਵੀ ਸੁਖਿਆ ਬੋਲਦੇ, ਮੇਰੀ ਵੀ ਫੈਮਿਲੀ ਅੱਜ ਪੰਜਾਬ ਲਾਈਵ ਦੇ ਜ਼ਰੀਏ ਮੈਚ ਦੇਖ ਰਹੀ ਹੈ ਘਰੇ ਬੈਠੇ, ਤੇ ਮੂਹਰੇ ਮੇਰੇ ਵੀਰੋ ਤੇਲ ਦੀ ਵੀ ਬੋਤਲ ਭਰੀ ਬੈਠੇ ਆ ਵੀ ਕੌਲੇ ਲਵੇੜ ਦੇਣੇ ਆ, ਮੋਟਰਸਾਈਕਲ ਘਰੇ ਵੜਨਾ, ਮੋਟਰਸਾਈਕਲ ਘਰੇ ਵੜਨਾ, ਟੀ ਟੀ ਕਰਦਾ ਮੇਰੇ ਵੀਰੋ। ਲਓ ਸਾਹਮਣੇ ਆ ਗਿਆ ਪਿਸਟਲ ਮੇਰੇ ਵੀਰੋ ਭਿੰਡਰਾਂ ਵਾਲਾ, ਦਰਿਆਵਾਂ ਕੰਢੇ ਰਹਿਣ ਵਾਲੇ ਮਹਿਲ ਨਹੀਂ ਉਸਾਰਦੇ, ਠੰਡਿਆਂ ਦਿਮਾਗਾਂ ਵਾਲੇ ਗੱਲ ਬੈਠ ਕੇ ਵਿਚਾਰਦੇ। ਓਏ ਗੁੱਸਾ ਜਿਹਨੂੰ ਆਵੇ ਉਹ ਤਾਂ ਅਕਲਾਂ ਗਵਾਉਂਦੇ ਨੇ, ਜਿਹਨੂੰ ਆਪਣੇ ਤੇ ਮਾਣ ਸੁਖਿਆ ਉਹ ਮੈਚ ਜਿੱਤ ਕੇ ਦਿਖਾਉਂਦੇ ਨੇ, ਮੈਚ ਜਿੱਤ ਕੇ ਦਿਖਾਉਂਦੇ ਨੇ। ਇਹ ਆ ਭਿੰਡਰਾਂ ਵਾਲਾ ਪਿਸਟਲ, ਰਾਜੂ ਬੈਟਰੀਆਂ ਵਾਲਾ 500 ਪਿਸਟਲ ਦੇ ਲਈ ਮੇਰੇ ਕੋਲੋਂ ਫੜ ਕੇ ਲੈ ਜਾਵੇ।
ਲਓ ਜੀ, ਮੈਚ ਜਿਹੜਾ ਸਮਾਪਤ ਹੋ ਚੁੱਕਾ ਏ। ਲੈ ਵੀ ਪੀਰੀ ਬੰਬ ਆਪਾਂ ਕਰੀਏ ਰਿਜ਼ਲਟ ਦਰਸ਼ਕਾਂ ਨਾਲ ਸਾਂਝਾ। ਜਾਂ ਕਾਪੀ ਤੇਰੀ ਕੀ ਬੋਲਦੀ ਹੈ ਤੇ ਕਿੰਨੀਆਂ ਝੀਟਾਂ ਕਿਹਦੇ ਹੱਕ ਵਿੱਚ ਮਾਰੀਆਂ, ਆਪਾਂ ਦਰਸ਼ਕਾਂ ਨਾਲ ਕਰੀਏ ਰਿਜ਼ਲਟ ਸਾਂਝਾ ਜੀ।
ਸੈਮੀ ਫਾਈਨਲ ਦੀਆਂ ਜਿਹੜੀਆਂ ਟਾਈਆਂ ਕੱਢਣ ਲੱਗੇ ਐ, ਕਿਰਪਾ ਕਰਕੇ ਉਹ ਬਾਈ ਜੀ ਸਾਡੇ ਕੋਲੇ ਆ ਜਾਣ। ਸੈਮੀ ਫਾਈਨਲ ਦੀਆਂ ਟਾਈਆਂ ਕੱਢਣ ਲੱਗੇ ਐ ਸਾਡੇ
ਉਸਤਾਦ ਜੀ ਰਿਜ਼ਲਟ, ਉਸਤਾਦ ਜੀ
ਨਿਊਜ਼ੀਲੈਂਡ ਵਾਲੇ। ਹਾਂਜੀ।
ਰਿਜ਼ਲਟ ਬੋਲਦੀ ਹੈ ਜੀ। ਸਨੇਰਾਂ ਦੇ ਪੁਆਇੰਟ 10 ਇਸ ਮੈਚ ਚੋਂ ਜੀ, ਤੇ 3 ਜੱਫੇ ਲੱਗੇ ਆ ਜੀ, 3 ਜੱਫੇ ਲੱਗੇ ਆ ਸਨੇਰਾਂ ਦੀ ਟੀਮ ਦੇ 10 ਪੁਆਇੰਟ ਔਰ 12.5 ਪੁਆਇੰਟ ਹੈ ਭਿੰਡਰਾਂ ਦੀ ਟੀਮ ਦੇ ਤੇ 5 ਜੱਫੇ ਲੱਗੇ ਆ। ਚੱਲਦੇ ਮੈਚ ਚੋਂ ਭਿੰਡਰਾਂ ਦੀ ਟੀਮ ਜਿਹੜੀ ਜੇਤੂ ਰਹੀ ਹੈ।